ਲਓ ਜੀ, ਹੁਣ ਅਕਾਲੀ ਦਲ ਵਿੱਚ ਸੁਖਬੀਰ ਬਾਦਲ ਦੀ ਪ੍ਰਧਾਨਗੀ ਛੱਡਣ ਦੇ ਮੁੱਦੇ ਤੇ ਵੱਡਾ ਫੈਸਲਾ ਆ ਗਿਆ ਹੈ, ਕਿਉਂਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਮੁੱਦੇ ਤੇ ਅਕਾਲੀ ਦਲ 'ਚ ਬਹੁਤ ਵੱਡਾ ਖਿਲਾਰਾ ਪੈ ਚੁੱਕਾ ਹੈ। ਔਰ ਕੱਲ੍ਹ ਜਲੰਧਰ ਦੇ ਵਿੱਚ ਅਕਾਲੀ ਦਲ ਦੇ ਵਿੱਚ ਬਹੁਤ ਵੱਡੀ ਬਗਾਵਤ ਨਜ਼ਰ ਆਈ, ਜਦੋਂ ਜਲੰਧਰ ਦੇ ਵਿੱਚ ਅਕਾਲੀ ਦਲ ਦੇ ਵੱਡੇ ਤੇ ਨਾਮੀ ਨੇਤਾਵਾਂ ਨੇ ਵੱਖਰੀ ਮੀਟਿੰਗ ਕੀਤੀ ਔਰ ਵੱਖਰੀ ਪ੍ਰੈਸ ਕਾਨਫਰੰਸ ਕਰਕੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਵੱਡੇ ਸਵਾਲ ਚੁੱਕੇ। ਉਹਨਾਂ ਦੇ ਵਿੱਚ ਸਿਕੰਦਰ ਸਿੰਘ ਮਲੂਕਾ, ਪ੍ਰੇਮ ਸਿੰਘ ਚੰਦੂਮਾਜਰਾ, ਬੀਬੀ ਜਗੀਰ ਕੌਰ, ਹੋਰ ਕਿੰਨੇ ਸਾਰੇ ਵੱਡੇ ਨਾਮੀ ਨੇਤਾ ਅਕਾਲੀ ਦਲ ਦੇ ਸ਼ਾਮਲ ਸੀ, ਜਿਨ੍ਹਾਂ ਨੇ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਸਵਾਲ ਚੁੱਕੇ। ਔਰ ਅੱਜ ਇਹ ਫੈਸਲਾ ਆ ਗਿਆ, ਅਕਾਲੀ ਦਲ ਦੀ ਕੋਰ ਕਮੇਟੀ ਨੇ ਫੈਸਲਾ ਕਰ ਦਿੱਤਾ ਹੈ ਕਿ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਹੀ ਰਹਿਣਗੇ। ਅਕਾਲੀ ਦਲ ਦੀ ਕੋਰ ਕਮੇਟੀ, ਜਿਹਦੇ ਚ ਬਲਵਿੰਦਰ ਸਿੰਘ ਭੂੰਦੜ, ਜਿਹ 'ਚ ਦਲਜੀਤ ਸਿੰਘ ਚੀਮਾ ਤੇ ਹੋਰ ਵੱਡੇ ਆਗੂ ਸ਼ਾਮਲ ਸੀ, ਅੱਜ ਉਹਨਾਂ ਨੇ ਮੀਟਿੰਗ ਕਰਕੇ ਹੱਥ ਖੜ੍ਹੇ ਕਰਾ ਕੇ ਇਹਦੇ ਉੱਪਰ ਸਹਿਮਤੀ ਲਈ ਔਰ ਜਿੰਨੇ ਹਾਜ਼ਰ ਸੁਖਬੀਰ ਬਾਦਲ ਦੇ ਪੱਖੀ ਆਗੂ ਸੀ, ਉਹਨਾਂ ਸਾਰਿਆਂ ਨੇ ਇਹ ਫੈਸਲਾ ਕੀਤਾ ਕਿ ਸੁਖਬੀਰ ਬਾਦਲ ਦੀ ਅਗਵਾਈ ਠੀਕ ਹੈ ਔਰ ਉਹਨਾਂ ਨੇ ਅਗਲੀ ਵਾਰ ਫੇਰ ਸੁਖਬੀਰ ਬਾਦਲ ਨੂੰ ਹੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਿੱਤਾ ਹੈ। ਉਧਰ ਜਿਹੜੇ ਬਾਗੀ ਸੁਰਾਂ ਜਿਨ੍ਹਾਂ ਨੇ ਅਲਾਪੀਆਂ ਨੇ, ਅਕਾਲੀ ਦਲ ਦੇ ਵੱਡੇ ਚਿਹਰੇ ਜਿਹੜੇ ਬਾਗੀ ਹੋਏ ਨੇ, ਉਹ ਇਹ ਕਹਿ ਰਹੇ ਨੇ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਦੇ ਵਿੱਚ ਅਕਾਲੀ ਦਲ ਲਗਾਤਾਰ ਥੱਲੇ ਗਿਆ, ਅਕਾਲੀ ਦਲ ਨਿਘਾਰ 'ਚ ਗਿਆ, ਅਕਾਲੀ ਦਲ ਦਾ ਵਕਾਰ ਖਤਮ ਹੋਇਆ, ਅਕਾਲੀ ਦਲ ਜਿਹੜਾ ਹੈ ਉਹਦੀਆਂ ਵਿੱਚੋਂ ਲੋਕਾਂ ਦੇ ਵਿੱਚੋਂ ਅਕਾਲੀ ਦਲ ਦੀਆਂ ਜੜ੍ਹਾਂ ਖਤਮ ਹੋਈਆਂ ਔਰ ਅਕਾਲੀ ਦਲ ਦਾ ਪ੍ਰਧਾਨ ਬਦਲਣਾ ਚਾਹੀਦਾ ਹੈ। ਉਹ ਕਹਿੰਦੇ ਨੇ ਕਿ ਸੁਖਬੀਰ ਬਾਦਲ ਦੀ ਪ੍ਰਧਾਨਗੀ ਨਹੀਂ ਰਹਿਣੀ ਚਾਹੀਦੀ। ਪਰ ਉਧਰ ਅੱਜ ਹੱਥ ਖੜ੍ਹੇ ਕਰਾ ਕੇ ਅਕਾਲੀ ਦਲ ਦੀ ਕੋਰ ਕਮੇਟੀ ਨੇ ਇਹ ਸਿਫਾਰਸ਼ ਕਰ ਦਿੱਤੀ ਹੈ ਕਿ ਅਕਾਲੀ ਦਲ ਦਾ ਪ੍ਰਧਾਨ ਸੁਖਬੀਰ ਬਾਦਲ ਹੀ ਰਹੂਗਾ। ਉਧਰ ਜਿਹੜੇ ਚਾਹੁੰਦੇ ਨੇ ਕਿ ਸੁਖਬੀਰ ਬਾਦਲ ਅਕਾਲੀ ਦਲ ਦਾ ਪ੍ਰਧਾਨ ਨਾ ਹੋਵੇ, ਉਹਨਾਂ ਦੀ ਇਹ ਦਲੀਲ ਹੈ। ਉਹ ਕਹਿੰਦੇ ਸੁਖਬੀਰ ਬਾਦਲ ਅਕਾਲੀ ਦਲ ਨੂੰ ਆਪਣੇ ਘਰ ਦੀ ਪਾਰਟੀ, ਆਪਣੇ ਘਰ ਦੀ ਜਗੀਰ ਵਾਂਗ ਸਮਝਦੇ ਨੇ, ਜਦੋਂ ਕਿ ਅਕਾਲੀ ਦਲ 'ਚ ਹੋਰ ਵੀ ਬਹੁਤ ਸਾਰੇ ਯੋਗ ਲੀਡਰ ਨੇ, ਕੀ ਉਹਨਾਂ ਨੂੰ ਅਗਵਾਈ ਨਹੀਂ ਦਿੱਤੀ ਜਾ ਸਕਦੀ? ਔਰ ਉਧਰ ਪਰਮਿੰਦਰ ਸਿੰਘ ਢੀਂਡਸਾ ਨੇ ਬਹੁਤ ਵੱਡਾ ਬਿਆਨ ਦਿੱਤਾ ਹੈ। ਪਰਮਿੰਦਰ ਸਿੰਘ ਢੀਂਡਸਾ ਨੇ ਆਖਿਆ ਕਿ ਅਸੀਂ ਜਦੋਂ ਅਕਾਲੀ ਦਲ ਤੋਂ ਵੱਖ ਹੋ ਚੁੱਕੇ ਸੀ ਤਾਂ ਸੁਖਬੀਰ ਬਾਦਲ ਨੇ ਦੁਬਾਰਾ ਫੇਰ ਸਾਡੇ ਨਾਲ ਇੱਕ ਵਿਸ਼ੇਸ਼ ਗੱਲਬਾਤ ਕਰਕੇ ਸਾਨੂੰ ਅਕਾਲੀ ਦਲ ਦੇ ਵਿੱਚ ਵਾਪਸ ਲਿਆਂਦਾ ਸੀ। ਉਹ ਕਹਿੰਦੇ ਕਿ ਮੇਰੀ ਇਹ ਬਹੁਤ ਵੱਡੀ ਗਲਤੀ ਸੀ ਦੁਬਾਰਾ ਅਕਾਲੀ ਦਲ 'ਚ ਵਾਪਸ ਜਾਣਾ। ਉਹ ਕਹਿੰਦਾ ਮੇਰਾ ਪਿਤਾ ਸੁਖਦੇਵ ਸਿੰਘ ਢੀਂਡਸਾ ਅਕਾਲੀ ਦਲ 'ਚ ਵਾਪਸ ਨਹੀਂ ਸੀ ਜਾਣਾ ਚਾਹੁੰਦਾ, ਪਰ ਪਰਮਿੰਦਰ ਢੀਂਡਸਾ ਨੇ ਆਖਿਆ ਕਿ ਮੇਰੀ ਗਲਤੀ ਸੀ ਦੁਬਾਰਾ ਫਿਰ ਅਕਾਲੀ ਦਲ 'ਚ ਚੱਲ ਜਾਣਾ। ਔਰ ਉਹ ਕਹਿੰਦਾ ਸੁਖਬੀਰ ਬਾਦਲ ਸਾਨੂੰ ਢੀਂਡਸਾ ਪਰਿਵਾਰ ਨੂੰ ਸਿਆਸਤ ਦੇ ਵਿੱਚੋਂ ਖਤਮ ਕਰਨਾ ਚਾਹੁੰਦਾ ਸੀ, ਇਸ ਕਰਕੇ ਸੁਖਬੀਰ ਬਾਦਲ ਨੇ ਤੈਅਸ਼ੁਦਾ ਤਰੀਕੇ ਨਾਲ ਸਾਡੇ ਨਾਲ ਸਭ ਕੁਝ ਕੀਤਾ ਹੈ। ਉਧਰ ਬੀਬੀ ਹਰਸਿਮਰਤ ਕੌਰ ਬਾਦਲ ਨੇ ਬਹੁਤ ਵੱਡਾ ਬਿਆਨ ਦਿੱਤਾ ਹੈ। ਉਹਨੇ ਆਖਿਆ ਕਿ ਇਹ ਜਿੰਨੇ ਵੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੋਂ ਅਸਤੀਫਾ ਮੰਗਣ ਦੀ ਗੱਲ ਕਰ ਰਹੇ ਨੇ, ਇਹ ਸਾਰੇ ਦੇ ਸਾਰੇ ਬੀਜੇਪੀ ਦੇ ਬੰਦੇ ਨੇ। ਉਹ ਕਹਿੰਦੀ ਕਿ ਸਿਕੰਦਰ ਸਿੰਘ ਮਲੂਕਾ, ਉਹਨਾਂ ਦੀ ਨੂੰਹ ਪਹਿਲਾਂ ਬੀਜੇਪੀ 'ਚ ਜਾ ਚੁੱਕੀ ਹੈ ਤੇ ਬੀਜੇਪੀ ਵੱਲੋਂ ਚੋਣ ਲੜ ਚੁੱਕੀ ਹੈ ਤੇ ਸਿਕੰਦਰ ਸਿੰਘ ਮਲੂਕਾ ਵੀ ਇਸ ਟਾਈਮ ਬੀਜੇਪੀ ਨਾਲ ਅਟੈਚ ਨੇ। ਉਹ ਕਹਿੰਦੀ ਕਿ ਢੀਂਡਸਾ ਪਰਿਵਾਰ ਵੀ ਕਿਤੇ ਨਾ ਕਿਤੇ ਬੀਜੇਪੀ ਨਾਲ ਅਟੈਚ ਹੈ। ਇਸੇ ਤਰ੍ਹਾਂ ਦਾ ਵਿਅੰਗ ਹੀ ਉਹਨਾਂ ਬੀਬੀ ਜਗੀਰ ਕੌਰ ਦੇ ਉੱਪਰ ਵੀ ਕੀਤਾ ਤੇ ਦੂਜਿਆਂ ਦੇ ਉੱਪਰ ਵੀ ਕੀਤਾ ਹੈ। ਤਾਂ ਸਿੱਧਾ ਸਿੱਧਾ ਬੀਬੀ ਹਰਸਿਮਰਤ ਬਾਦਲ ਇਹ ਕਹਿਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਸੁਖਬੀਰ ਬਾਦਲ ਤੋਂ ਅਸਤੀਫਾ ਮੰਗਣ ਵਾਲੇ ਅਕਾਲੀ ਦਲ ਦੇ ਇਹ ਸਾਰੇ ਆਗੂ ਜਿਹੜੇ ਨੇ, ਇਹ ਬੀਜੇਪੀ ਨਾਲ ਅੰਦਰ ਖਾਤੇ ਜੁੜ ਚੁੱਕੇ ਨੇ। ਉਧਰ ਜਿਹੜਾ ਸੁਖਬੀਰ ਬਾਦਲ ਨੇ, ਉਹਨਾਂ ਨੇ ਵੀ ਇਹਦੇ ਤੇ ਕਾਫੀ ਤਿੱਖੇ ਤੇਵਰ ਦਿਖਾਏ ਨੇ ਔਰ ਇਹ ਮੰਨਿਆ ਜਾ ਰਿਹਾ ਹੈ ਕਿ ਸੁਖਬੀਰ ਬਾਦਲ ਹੁਣ ਕੁਝ ਕਰੜੇ ਫੈਸਲੇ ਕਰਨਗੇ। ਅਕਾਲੀ ਦਲ ਨੇ ਅੱਜ ਇਹ ਕਹਿ ਦਿੱਤਾ ਹੈ ਕਿ ਜਿਹੜਾ ਵੀ ਅਕਾਲੀ ਦਲ ਦੇ ਫੈਸਲਿਆਂ ਨਾਲ ਸਹਿਮਤ ਨਹੀਂ ਹੈ, ਜੇ ਤਾਂ ਉਹ ਅਕਾਲੀ ਦਲ ਦਾ ਬੰਦਾ ਹੈ ਤਾਂ ਉਹ ਪਾਰਟੀ ਦੇ ਵਿੱਚ ਅੰਦਰ ਅੰਦਰ ਖਾਤੇ ਗੱਲ ਰੱਖੇ, ਤੇ ਜਿਹੜਾ ਓਪਨ ਰੌਲਾ ਪਾਉਣਾ ਚਾਹੁੰਦਾ ਹੈ ਉਹ ਅਕਾਲੀ ਦਲ ਦੇ ਨਾਲ ਹੈ ਹੀ ਨਹੀਂ, ਉਹ ਅਕਾਲੀ ਦਲ ਦਾ ਮੰਨਿਆ ਹੀ ਨਹੀਂ ਜਾਊਗਾ, ਉਹ ਆਪਣੇ ਆਪ ਨੂੰ ਅਕਾਲੀ ਦਲ ਨਾਲੋਂ ਵੱਖ ਸਮਝ ਹੀ ਲਵੇ, ਐਲਾਨ ਕਰ ਹੀ ਦੇਵੇ। ਉਧਰ ਪਾਰਲੀਮੈਂਟ ਦੇ ਵਿੱਚ ਅੱਜ ਉਦੋਂ ਕਾਫੀ ਕੁਝ ਹੋਇਆ ਜਦੋਂ ਜਿਹੜੇ ਸਪੀਕਰ ਦੇ ਅਹੁਦੇ ਤੇ ਓਮ ਬਿਰਲਾ ਨੂੰ ਦੁਬਾਰਾ ਫੇਰ ਬਿਠਾਇਆ ਗਿਆ। ਜਿਹੜੇ ਨਰਿੰਦਰ ਮੋਦੀ ਔਰ ਰਾਹੁਲ ਗਾਂਧੀ, ਇਹਨਾਂ ਦੋਨਾਂ ਨੇ ਹੱਥ ਫੜ ਕੇ ਓਮ ਬਿਰਲਾ ਨੂੰ ਸਪੀਕਰ ਦੀ ਕੁਰਸੀ ਤੇ ਬਿਠਾਇਆ ਔਰ ਉਸ ਤੋਂ ਬਾਅਦ ਫਿਰ ਸਪੀਕਰ ਦੇ ਉੱਪਰ ਗੱਲਾਂ ਬਾਤਾਂ ਦਾ ਸਿਲਸਿਲਾ ਪਾਰਲੀਮੈਂਟ 'ਚ ਚੱਲਿਆ। ਤਾਂ ਬੀਬੀ ਹਰਸਿਮਰਤ ਬਾਦਲ ਨੇ ਜਦੋਂ ਇੱਕ ਇੱਕ ਦੋ ਦੋ ਮਿੰਟ ਸਾਰਿਆਂ ਨੂੰ ਮਿਲੇ ਨੇ, ਤਾਂ ਬੀਬੀ ਹਰਸਿਮਰਤ ਬਾਦਲ ਨੇ ਸਪੀਕਰ ਦੀ ਕੁਰਸੀ ਦਾ ਧੰਨਵਾਦ ਕਰਨ ਦੇ ਨਾਲ ਨਾਲ ਵਿਰੋਧੀਆਂ ਤੇ ਖਾਸ ਕਰ ਇੰਡੀਆ ਗੱਠਜੋੜ ਤੇ ਨਿਸ਼ਾਨਾ ਲਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਤੇ ਸਪੀਕਰ ਨੇ ਉਸੇ ਟਾਈਮ ਬੀਬੀ ਹਰਸਿਮਰਤ ਬਾਦਲ ਨੂੰ ਟੋਕਿਆ ਤੇ ਰੋਕਿਆ। ਔਰ ਬੀਬੀ ਹਰਸਿਮਰਤ ਬਾਦਲ ਨੇ ਇਹ ਵੀ ਕਿਹਾ ਕਿ ਅੱਗੇ ਤੋਂ ਵੱਧ ਟਾਈਮ ਸਾਨੂੰ ਖੇਤਰੀ ਪਾਰਟੀਆਂ ਨੂੰ ਦਿੱਤਾ ਜਾਵੇ। ਇਹੀ ਗੱਲ ਅਖਿਲੇਸ਼ ਯਾਦਵ ਨੇ ਕੀਤੀ। ਅਖਿਲੇਸ਼ ਯਾਦਵ ਨੇ ਪਾਰਲੀਮੈਂਟ 'ਚ ਇਹ ਕਿਹਾ ਕਿ ਅਸੀਂ ਸ਼ੁਭ ਕਾਮਨਾਵਾਂ ਦਿੰਦੇ ਹਾਂ ਓਮ ਬਿਰਲਾ ਨੂੰ ਇਸ ਕੁਰਸੀ ਤੇ ਬੈਠਣ ਦੀਆਂ, ਪਰ ਉਹ ਕਹਿੰਦੇ ਕਿ ਸਪੀਕਰ ਸਾਹਿਬ ਨੂੰ ਛੋਟੀਆਂ ਵੱਡੀਆਂ ਹਰ ਤਰ੍ਹਾਂ ਦੀਆਂ ਪਾਰਟੀਆਂ ਨੂੰ ਇੱਕੋ ਨਜ਼ਰ ਨਾਲ ਵੇਖਣਾ ਤੇ ਇੱਕੋ ਜਿੰਨਾ ਟਾਈਮ ਦੇਣਾ ਚਾਹੀਦਾ ਹੈ। ਰਾਹੁਲ ਗਾਂਧੀ ਨੇ ਵੀ ਵਿਅੰਗਾਤਮਕ ਤਰੀਕੇ ਦੇ ਵਿੱਚ ਗੱਲ ਕੀਤੀ ਔਰ ਕਿਹਾ ਕਿ ਲੋਕ ਸਭਾ ਦੇ ਸਪੀਕਰ ਨੂੰ, ਓਮ ਬਿਰਲਾ ਨੂੰ ਸਾਰਿਆਂ ਨਾਲ ਇੱਕੋ ਜਿਹਾ ਵਿਹਾਰ ਕਰਨਾ ਚਾਹੀਦਾ ਹੈ ਔਰ ਪਹਿਲਾਂ ਵਾਲੀਆਂ ਗਲਤੀਆਂ ਤੋਂ ਸਾਨੂੰ ਸਾਰਿਆਂ ਨੂੰ ਸਿੱਖਣਾ ਚਾਹੀਦਾ ਹੈ। ਔਰ ਇਹ ਸਾਰੀਆਂ ਗੱਲਾਂ ਪਾਰਲੀਮੈਂਟ ਦੇ ਵਿੱਚ ਅੱਜ ਹੋਈਆਂ ਨੇ। ਪਰ ਇੱਧਰ ਜਦੋਂ ਸੁਖਬੀਰ ਬਾਦਲ ਦੀ ਪ੍ਰਧਾਨਗੀ ਦਾ ਖਿਲਾਰਾ ਅਕਾਲੀ ਦਲ 'ਚ ਪਿਆ, ਤਾਂ ਇਹ ਕੋਈ ਪਹਿਲੀ ਵਾਰ ਨਹੀਂ ਪਿਆ। ਪਹਿਲਾਂ ਵੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਅਕਾਲੀ ਦਲ ਦੇ ਅੰਦਰੋਂ ਹੀ ਬਹੁਤ ਸਾਰੀਆਂ ਸੁਰਾਂ ਉੱਠੀਆਂ। ਪਹਿਲਾਂ ਵੀ ਸੁਖਬੀਰ ਬਾਦਲ ਨੂੰ ਪ੍ਰਧਾਨਗੀ ਛੱਡਣ ਦੇ ਮੁੱਦੇ ਤੇ ਹੀ ਜਿਹੜੇ ਢੀਂਡਸਾ ਪਰਿਵਾਰ, ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ, ਉਹ ਅਲੱਗ ਹੋਏ। ਇਸੇ ਤਰ੍ਹਾਂ ਹੀ ਜਿਹੜੇ ਹੋਰ ਕਈ ਸਾਰੇ ਆਗੂ, ਬੀਬੀ ਜਗੀਰ ਕੌਰ ਵੀ ਇਸੇ ਗੱਲ ਤੇ ਔਖੇ ਹੋ ਕੇ ਅਲੱਗ ਹੋਏ ਸੀ। ਉਸ ਤੋਂ ਬਾਅਦ ਕਿੰਨੇ ਸਾਰੇ ਹੋਰ ਆਗੂ ਅਕਾਲੀ ਦਲ ਦੇ ਨਾਲੋਂ ਇਸੇ ਮੁੱਦੇ ਤੇ ਪਾਸੇ ਹੁੰਦੇ ਨਜ਼ਰ ਆਏ। ਪਿਛਲੇ ਦਿਨਾਂ ਤੋਂ ਚਰਨਜੀਤ ਬਰਾੜ, ਜਿਹੜੇ ਅਕਾਲੀ ਦਲ ਦੇ ਬਹੁਤ ਉੱਘੇ ਆਗੂ ਵੀ ਨੇ ਤੇ ਸੁਖਬੀਰ ਸਿੰਘ ਬਾਦਲ ਦੇ ਰਾਜਨੀਤਿਕ ਸਲਾਹਕਾਰ ਵੀ ਨੇ, ਉਹਨਾਂ ਨੇ ਵੀ ਸੁਖਬੀਰ ਬਾਦਲ ਦੇ ਉੱਪਰ ਕਾਫੀ ਵੱਡੀਆਂ ਟਿੱਪਣੀਆਂ ਕੀਤੀਆਂ ਨੇ ਔਰ ਇਸ ਤਰ੍ਹਾਂ ਦੀ ਗੱਲ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਪਾਰਟੀ ਸੋਚ ਨਹੀਂ ਰਹੀ, ਪਾਰਟੀ ਸਮਝ ਨਹੀਂ ਰਹੀ, ਪਾਰਟੀ ਨੂੰ ਜਿਹੜੇ ਬਦਲਾਅ ਕਰਨੇ ਚਾਹੀਦੇ ਨੇ ਪਾਰਟੀ ਉਹ ਕਰ ਨਹੀਂ ਰਹੀ ਔਰ ਜਿਹੜਾ ਬੋਲਦਾ ਹੈ ਉਹ ਉਹਦੇ ਨਾਲ ਵਿਰੋਧੀਆਂ ਵਾਂਗ ਨਜਿੱਠਿਆ ਜਾਂਦਾ ਹੈ, ਉਹਨੂੰ ਵਿਰੋਧੀ ਸਮਝ ਲਿਆ ਜਾਂਦਾ ਹੈ। ਇਹ ਸਾਰੀਆਂ ਗੱਲਾਂ ਚਰਨਜੀਤ ਬਰਾੜ ਨੇ ਵੀ ਜਿਹੜੀ ਸੁਖਬੀਰ ਬਾਦਲ ਤੇ ਅਕਾਲੀ ਦਲ ਬਾਰੇ ਬੋਲੀਆਂ ਨੇ। ਚਰਨਜੀਤ ਬਰਾੜ ਦੇ ਉੱਪਰ ਫਿਰ ਬੰਟੀ ਰੋਮਾਣਾ ਵਰਗਿਆਂ ਨੇ ਤਿੱਖੇ ਹਮਲੇ ਕੀਤੇ ਨੇ। ਬੰਟੀ ਰੋਮਾਣਾ ਨੇ ਬਹੁਤ ਤਿੱਖੀਆਂ ਗੱਲਾਂ ਚਰਨਜੀਤ ਬਰਾੜ ਬਾਰੇ ਬੋਲੀਆਂ ਨੇ ਤੇ ਚਰਨਜੀਤ ਬਰਾੜ ਨੇ ਫਿਰ ਮੋੜਵੇਂ ਰੂਪ 'ਚ ਬੰਟੀ ਰੋਮਾਣਾ ਦੀਆਂ ਗੱਲਾਂ ਦਾ ਜਵਾਬ ਦਿੱਤਾ ਹੈ। ਸੋ ਸੁਖਬੀਰ ਬਾਦਲ ਦੀ ਪ੍ਰਧਾਨਗੀ ਤੇ ਇਸ ਟਾਈਮ ਬਹੁਤ ਵੱਡਾ ਖਿਲਾਰਾ ਤਾਂ ਪੈ ਗਿਆ, ਪਰ ਦੁਬਾਰਾ ਫਿਰ ਸੁਖਬੀਰ ਬਾਦਲ ਨੂੰ ਹੀ ਪ੍ਰਧਾਨ ਬਣਾ ਦਿੱਤਾ ਗਿਆ। ਪਰ ਇੱਥੇ ਸੋਚਣ ਵਾਲੀ ਗੱਲ ਇਹ ਆ ਕਿ ਇੱਕ ਬੰਦੇ ਦੀ ਅਗਵਾਈ 'ਚ ਜੇ ਪਾਰਟੀ ਲਗਾਤਾਰ 4-5 ਇਲੈਕਸ਼ਨਾਂ ਦੇ ਵਿੱਚ ਥੱਲੇ ਨੂੰ ਗਈ ਹੈ, ਤਾਂ ਫਿਰ ਕੀ ਉਹ ਪ੍ਰਧਾਨ ਬਦਲਿਆ ਨਹੀਂ ਜਾ ਸਕਦਾ? ਕੀ ਸੁਖਬੀਰ ਬਾਦਲ ਹੀ ਪਾਰਟੀ ਦੇ ਪ੍ਰਧਾਨ ਹੋ ਸਕਦੇ ਨੇ? ਕੀ ਅਕਾਲੀ ਦਲ ਕੋਲ ਸੁਖਬੀਰ ਬਾਦਲ ਵਰਗਾ ਕੋਈ ਹੋਰ ਆਗੂ ਨਹੀਂਗਾ? ਕੀ ਅਕਾਲੀ ਦਲ 'ਚ ਸੁਖਬੀਰ ਬਾਦਲ ਜਿੰਨੇ ਤਜਰਬੇ ਤੇ ਸਮਝ ਵਾਲਾ ਕੋਈ ਹੋਰ ਆਗੂ ਹੈ ਹੀ ਨਹੀਂ? ਜਾਂ ਕੀ ਅਕਾਲੀ ਦਲ ਦੇ ਬਾਕੀ ਆਗੂ ਵੀ ਇਹ ਮੰਨਦੇ ਨੇ ਕਿ ਇਹ ਪਾਰਟੀ ਤਾਂ ਬਾਦਲ ਪਰਿਵਾਰ ਦੀ ਹੈ, ਇਹ ਬਾਦਲ ਪਰਿਵਾਰ ਦੀ ਜਗੀਰ ਵਾਂਗ ਹੈ? ਕੀ ਇਸੇ ਤਰ੍ਹਾਂ ਅਕਾਲੀ ਦਲ ਦੇ ਬਾਕੀ ਆਗੂ ਵੀ ਮੰਨਦੇ ਨੇ? ਇਹ ਵੱਡੇ ਦੋ ਸਵਾਲ ਜਿਹੜੇ ਨੇ ਉਹ ਖੜ੍ਹੇ ਹੋਏ ਨੇ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ ਲਾਈਵ ਸੱਚ। ਬਹੁਤ ਮਿਹਰਬਾਨੀ।